ਲਓ ਜੀ ਮਿੱਤਰੋ, ਆਹ ਝੋਟੀ ਦਾ ਵੀ ਹੋ ਗਿਆ ਜੀ ਸੌਦਾ। ਇਹ ਭਰਾ ਆਪਣੇ ਫੋਲੋਅਰ ਸੀ, ਉਹ ਮੁੰਡਾ ਜਵਾਨ ਸੰਗਦਾ ਬਹੁਤ ਆ, ਕੁੱਪ ਤੋਂ ਆਏ ਨੇ ਇਹ। ਇਹ ਦੇਖੋ ਜੀ, ਦਸ ਕੁ ਦਿਨ ਹੋਏ ਆ ਸੂਈ ਨੂੰ, ਦੂਜਾ ਸੂਆ ਦੇਖ ਲਓ ਤੁਸੀਂ, ਟੌਪ ਕਲਾਸ ਝੋਟੀ ਆ। ਬਾਰਾਂ ਲੀਟਰ ਦੁੱਧ ਇਹ ਤਿਆਰ ਕਰ ਗਈ ਸੀ ਆਪਣੇ ਕੋਲੇ। ਬਾਕੀ ਜੇ ਕੋਈ ਵੀਰ ਪਹਿਲੀ ਵਾਰੀ ਆਇਆ, ਮੈਂ ਤੁਹਾਨੂੰ ਹਰੇਕ ਵੀਡੀਓ 'ਚ ਦੱਸਦਾ ਹੁੰਦਾ ਵੀ ਆਪਣੇ ਕੋਲੇ ਆਹ ਦੇਖੋ ਹੁਣ ਪੰਜ ਛੇ ਨੇ, ਹੋਰ ਆ ਜਾਣੀਆਂ ਨੇ ਚਾਰ ਪੰਜ। ਚਾਰ ਪੰਜ ਤੋਂ ਬਾਅਦ ਆਪਾਂ ਜਦੀ ਗੇੜਾ ਲਾ ਦਈਦਾ। ਤਕਰੀਬਨ ਅੱਠ ਦਸ ਹਰ ਵੇਲੇ ਝੋਟੀਆਂ ਟੌਪ ਕਲਾਸ ਹੀ ਰੱਖੀਦੀਆਂ ਨੇ ਆਪਾਂ। ਚੈਨਲ ਨੂੰ ਫੋਲੋ ਕਰੋਗੇ, ਤੁਹਾਡੇ ਕੋਲ ਨਾਲ ਦੀ ਨਾਲ ਅਪਡੇਟ ਜਿਹੜੀ ਆਈ ਚੱਲੂਗੀ। ਇੱਧਰ ਬੱਕਰੀਆਂ ਵੀ ਪਹੁੰਚ ਗਈਆਂ ਜੀ। ਤਕਰੀਬਨ ਆਪਾਂ ਜਿਹੜਾ ਵੀ ਪਸ਼ੂ ਵੇਚਦੇ ਆ, ਆਪਾਂ ਉੱਥੋਂ ਆਉਣ ਸਾਰ ਨਹੀਂ ਸੇਲ ਕਰਦੇ। ਆ ਕੇ ਆਪਾਂ ਪਹਿਲਾਂ ਹਫਤਾ ਦੁੱਧ ਤੇ ਲਿਆ ਕੇ ਇੱਥੇ ਦੋ ਡੰਗ ਚਵਾ ਕੇ ਫਿਰ ਆਪਾਂ ਉਹਨੂੰ ਕਲੀਅਰ ਕਰਦੇ ਹਾਂ ਸੇਲ ਲਈ। ਇੱਦਾਂ ਨਹੀਂ ਹੈ ਵੀ ਆ ਗਈ ਹੁਣ ਤਾਂ, ਕਿਉਂਕਿ ਸੂਆ ਘੱਟ ਪੈਣ ਕਰਕੇ ਅਸੀਂ ਆਪਦੇ ਰਿਸਕ ਤੇ ਗੱਭਣਾ ਝੋਟੀਆਂ ਲੈ ਕੇ ਆਏ ਹਾਂ ਸਾਰੀਆਂ ਇਹ, ਜਿਹਦੇ ਵਿੱਚੋਂ ਜੇ ਕੋਈ ਪ੍ਰੋਬਲਮ ਵੀ ਆ ਉਹ ਸਾਡੇ ਪੱਲੇ ਹੀ ਪੈ ਜਾਂਦੀ ਆ, ਕਿਉਂਕਿ ਸੂਆ ਹੈ ਨਹੀਂ। ਹੁਣ ਅੱਗੇ ਜਾ ਕੇ ਮਹੀਨੇ ਡੇਢ ਮਹੀਨੇ ਨੂੰ ਸੂਆ ਪੈ ਜੂ, ਫਿਰ ਪਸ਼ੂ ਸੁਖਾਲਾ ਮਿਲਣ ਲੱਗ ਜਾਂਦਾ, ਮਾੜਾ ਮੋਟਾ ਰੇਟ ਦਾ ਵੀ ਫਰਕ ਪਊਗਾ। ਤੇ ਚੈਨਲ ਨਾਲ ਤੁਸੀਂ, ਮੈਂ ਫੇਰ ਵੀ ਹਰੇਕ ਵੀਡੀਓ 'ਚ ਕਹਿਣਾ ਹੁੰਦਾ, ਵੱਧ ਤੋਂ ਵੱਧ ਜੁੜੋ, ਕਿਉਂਕਿ ਅੱਗੇ ਜਿਹੜਾ ਹੁਣ ਸੀਜ਼ਨ ਆਉਣਾ, ਆਪਾਂ ਟੌਪ ਟੌਪ ਕਲਾਸ ਝੋਟੀਆਂ ਲਿਆ ਕੇ ਤੁਹਾਨੂੰ ਜਿਹੜਾ ਦਈਏ। ਚੰਗਾ ਪਸ਼ੂ ਹੀ ਲਿਆਉਣਾ, ਚੰਗਾ ਪਸ਼ੂ ਹੀ ਆਪਾਂ ਸੇਲ ਕਰਦੇ ਹਾਂ। ਜੇ ਇੱਕ ਵਾਰ ਕੋਈ ਪਸ਼ੂ ਚਵਾਈ ਦੇ ਵਿੱਚ ਫੇਲ ਹੋ ਗਿਆ, ਕਦੇ ਵੀ ਆਪਾਂ ਰੇਟ ਘਟਾ ਕੇ ਦੁਬਾਰਾ ਉਹਦਾ ਸੌਦਾ ਨਹੀਂ ਕਰਿਆ, ਉੱਦਾਂ ਹੀ ਛੱਡ ਕੇ ਆ ਜਾਈਦਾ ਫਿਰ। ਇਹ ਜਵਾਨ ਆ, ਨਵਾਂ ਬਿਜ਼ਨਸ ਨਾਲ ਜੁੜਨਾ ਵਧੀਆ। ਆਪਾਂ ਜਵਾਕਾਂ ਦਾ ਹੌਸਲਾ ਅਫਜ਼ਾਈ ਕਰਨੇ ਆ, ਚੰਗੇ ਪਸ਼ੂ ਲਿਆ ਕੇ ਦੇਣੇ ਆ ਇਹਨਾਂ ਨੂੰ। ਲਓ ਜੀ, ਕਰਤੀ ਲੋਡ, ਕਰਮਾਂ ਵਾਲੀ ਇਹਨਾਂ ਨੂੰ ਵਾਧਾ ਕਰੇ ਤੇ ਹਰੇਕ ਮੱਝ ਇਹ ਆਪਾਂ ਤੋਂ ਲੈ ਕੇ ਜਾਣ। ਆਪਾਂ ਇਹੀ ਚੀਜ਼ ਸੋਚ ਕੇ ਪਸ਼ੂ ਦੇਈਦਾ ਵੀ ਇੱਕ ਵਾਰ ਨਹੀਂ ਦੁਬਾਰਾ ਬੰਦਾ ਆਵੇ, ਜਿਹੜਾ ਰਿਪੀਟ ਗਾਹਕ ਆ ਫੇਰ ਸਵਾਦ ਆਉਂਦਾ ਜੇ ਤੁਹਾਡੇ ਕੋਲ ਦੁਬਾਰਾ ਬੰਦਾ ਆਉਂਦਾ। ਇੱਕ ਵਾਰ ਆਪਾਂ ਠੱਗੀ ਠੋਰੀ ਕਰਕੇ ਵਾਲਾ ਕੰਮ ਨਹੀਂ ਰੱਖਿਆ ਹੈ ਵੀ ਆਪਾਂ ਇੱਥੋਂ ਮੈਸ ਤੋਰਤੀ, ਆਪਾਂ ਗਾਹਕ ਦੇ ਨਾਲ ਖੜਦੇ ਹਾਂ, ਕਿਉਂਕਿ ਆਪਾਂ ਲੈ ਕੇ ਹੀ ਇਹੋ ਜਿਹਾ ਪਸ਼ੂ ਆਈਦਾ। ਹੁਣ ਦੇਖੋ ਆਹ ਛੋਟਾ ਜਿਹਾ ਜਵਾਕ ਆ, ਇਹਨੂੰ ਸ਼ੌਂਕ ਆ, ਇਹਨੇ ਘਰੇ ਰੌਲਾ ਪਾ ਕੇ ਇਹ ਝੋਟੀ ਆ ਆਪਣਾ ਪੇਜ ਦੇਖ ਕੇ ਆਪ ਫੋਨ ਕਰਿਆ। ਆਪਾਂ ਇਹਦਾ ਮਾਣ ਨਹੀਂ ਟੁੱਟਣ ਦਿਆਂਗੇ। ਸ਼ੇਅਰ ਵੀ ਕਰਿਓ ਤੇ ਹੌਸਲਾ ਅਫਜ਼ਾਈ ਵੀ ਕਰਿਓ ਜਵਾਨ ਦੀ ਕਮੈਂਟ ਦੇ ਵਿੱਚ।